ਰੇਲਵੇ ਸਟੇਸ਼ਨ ਜਾ ਰਹੇ ਪੁਲਿਸ ਮੁਲਾਜ਼ਮ ਨੂੰ ਤੇਜ਼ ਰਫ਼ਤਾਰ ਗੱਡੀ ਨੇ ਮਾਰੀ ਟੱਕਰ। ਇਸ ਵੇਲੇ ਦੀ ਵੱਡੀ ਖਬਰ ਹੈ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੱਡੀ ਅਤੇ ਮੋਟਰਸਾਈਕਲ ਵਿਚਕਾਰ ਹੋਈ ਭਿਆਨਕ ਟੱਕਰ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ ਹੈ ਤੇ ਹਾਦਸੇ ਵਿੱਚ ਜਾਨ ਗੰਵਾਉਣ ਵਾਲੇ ਪੁਲਿਸ ਮੁਲਾਜ਼ਮ ਦੀ ਪਹਿਚਾਣ ਨਰਿੰਦਰ ਸਿੰਘ ਵਜੋਂ ਹੋਈ ਹੈ ਤੇ ਮਿਲੀ ਜਾਣਕਾਰੀ ਅਨੁਸਾਰ ਨਰਿੰਦਰ ਸਿੰਘ ਮੋਟਰਸਾਈਕਲ ਤੇ ਸਵਾਰ ਹੋ ਕੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਵੱਲ ਜਾ ਰਿਹਾ ਸੀ। ਉੱਥੇ ਉਸਨੇ ਟ੍ਰੇਨ ਰਾਹੀਂ ਲੁਧਿਆਣਾ ਆਪਣੀ ਡਿਊਟੀ ਤੇ ਜਾਣਾ ਸੀ। ਨਰਿੰਦਰ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਅਤੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਵਿੱਚ ਤਾਇਨਾਤ ਸੀ। ਰਸਤੇ ਵਿੱਚ ਅਚਾਨਕ ਇੱਕ ਤੇਜ਼ ਰਫ਼ਤਾਰ ਗੱਡੀ ਨੇ ਮੋਟਰਸਾਈਕਲ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਅਤੇ ਟੱਕਰ ਇੰਨੀ ਭਿਆਨਕ ਸੀ ਕਿ ਮੋਟਰਸਾਈਕਲ ਅਤੇ ਗੱਡੀ ਦੋਵੇਂ ਬੁਰੀ ਤਰ੍ਹਾਂ ਨੁਕਸਾਨੇ ਗਏ ਅਤੇ ਹਾਦਸੇ ਤੋਂ ਬਾਅਦ ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੋ ਗਈ ਅਤੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਜ਼ਖਮੀ ਨਰਿੰਦਰ ਸਿੰਘ ਨੂੰ ਹਸਪਤਾਲ ਵੀ ਲਿਜਾਇਆ ਗਿਆ ਤੇ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਨੇ ਮਾਮਲਾ ਦਰਜ ਕਰ ਲਿੱਤਾ ਹੈ ਅਤੇ ਗੱਡੀ 'ਚ ਸਵਾਰ ਆਰੋਪੀ ਨੂੰ ਕਾਬੂ ਵੀ ਕਰ ਲਿਆ ਹੈ। ਮ੍ਰਿਤਕ ਪੁਲਿਸ ਮੁਲਾਜ਼ਮ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਹਾਦਸੇ ਦੀ ਜਾਂਚ ਜਾਰੀ ਹੈ।
ਹਾਂਜੀ, ਕੱਲ੍ਹ ਸੁਬਾਹ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਇੱਕ ਪੁਲਿਸ ਮੁਲਾਜ਼ਮ ਆ, ਉਹਦਾ ਕਿਸੇ ਕਾਰ ਨਾਲ ਐਕਸੀਡੈਂਟ ਹੋਇਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਹੈ। ਇਸ ਸੰਬੰਧੀ ਪੁਲਿਸ ਪਾਰਟੀ ਮੌਕੇ ਤੇ ਗਈ ਤੇ ਉਹਦਾ ਕਾਰ ਨਾਲ ਜਿਹੜਾ ਇੱਕ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਨੂੰ ਨਾਲ ਡੈੱਡ ਬੋਡੀ ਮਿਲੀ। ਤੇ ਇਹ ਸਾਡਾ ਪੁਲਿਸ ਮੁਲਾਜ਼ਮ ਸੀਗਾ, ਲੁਧਿਆਣਾ ਕਮਿਸ਼ਨਰੇਟ ਵਿੱਚ ਪੀਸੀਆਰ ਤੇ ਡਿਊਟੀ ਕਰਦਾ ਸੀ। ਇਹ ਬਾਬਾ ਦੀਪ ਸਿੰਘ ਕਲੋਨੀ, ਥਾਣਾ ਸਦਰ ਦੇ ਏਰੀਏ ਵਿੱਚ ਰਹਿਣ ਵਾਲਾ ਜੀ। ਇਹਦਾ ਨਾਮ ਨਰਿੰਦਰ ਸਿੰਘ ਸੀਗਾ। ਏਜ ਤਕਰੀਬਨ ਇਹਦੀ 56 ਸਾਲ ਸੀ। ਤੇ ਉਸ ਸੰਬੰਧੀ ਅਸੀਂ ਕਾਰਵਾਈ ਕਰਕੇ ਜਿਹੜੇ ਵਹੀਕਲ ਗੱਡੀ ਨੇ ਐਕਸੀਡੈਂਟ ਕੀਤਾ ਸੀਗਾ, ਉਹਨੂੰ ਦੋਸ਼ੀ ਨੂੰ ਕਾਬੂ ਕਰਕੇ ਪਰਚਾ ਦਰਜ ਕਰਕੇ ਅਸੀਂ ਉਹਦੀ ਪ੍ਰੋਪਰ ਕਾਰਵਾਈ ਜਿਹੜੀ ਅਗਲੇਰੀ ਬਣਦੀ ਆ, ਉਹ ਕਰ ਰਹੇ ਹਾਂ ਜੀ। ਪੋਸਟਮਾਰਟਮ ਕਰਵਾ ਕੇ ਜਿਹੜੀ ਡੈੱਡ ਬੋਡੀ ਹੈ, ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਸੀ।
ਸਰ, ਲੁਧਿਆਣੇ ਡਿਊਟੀ ਕਰਦੇ ਛੁੱਟੀ ਤੇ ਘਰ ਆਏ ਹੋਏ ਸੀ ਉਹ ਜਾਂ ਉਸ ਤਰ੍ਹਾਂ ਕਿਤੋਂ ਆ ਰਹੇ ਸੀ?
ਨਹੀਂ, ਆਪਣੀ ਡਿਊਟੀ ਤੇ ਜਾ ਰਹੇ ਸੀਗੇ। ਅਸਲ 'ਚ ਟ੍ਰੇਨ ਤੇ ਜਾਂਦੇ ਆ ਜੀ, ਬਾਵਰਦੀ ਸੀਗੇ ਤੇ ਟ੍ਰੇਨ ਇਹਨਾਂ ਨੇ ਲੈਣੀ ਸੀ ਲੁਧਿਆਣੇ ਜਾਣ ਲਈ ਤੇ ਉਹ ਸਟੇਸ਼ਨ ਲਾਗੇ ਹੀ ਇਹਨਾਂ ਦਾ ਐਕਸੀਡੈਂਟ ਹੋਇਆ ਜੀ। ਉਹ ਟ੍ਰੇਨ ਫੜਨੀ ਸੀ ਇਹਨਾਂ ਨੇ।
ਸਰ, ਗੱਡੀ ਦੀ ਸਪੀਡ ਓਵਰ ਸੀ?
ਬਿਲਕੁਲ ਜੀ, ਜਿਹੜੇ ਹਾਲਾਤਾਂ ਤੋਂ ਮੌਕੇ ਤੇ ਜਿਹੜੇ ਉਹ ਐਕਸੀਡੈਂਟ ਦੇ ਮੌਕੇ ਮੁਲਾਜ਼ੇ ਤੋਂ ਇਹੀ ਲੱਗਦਾ ਸੀ ਵੀ ਗੱਡੀ ਕਾਫੀ ਤੇਜ਼।
ਸਮਾਂ ਕੀ ਹੈ ਸਰ?
ਸਮਾਂ ਤਕਰੀਬਨ ਸਵੇਰੇ 4:30 ਤੋਂ 5 ਦੇ ਵਿੱਚ ਵਿੱਚ ਸੀਗਾ ਜੀ ਵਾਰਦਾਤ।